ਬਹੁਤ ਪੁਰਾਣੀ ਗੱਲ ਹੈ। ਬਾਹਰਸਤਾਨ ਦੇਸ਼ ਦੀ ਇੱਕ ਬਸਤੀ ਵਿੱਚ ਨਸੀਬ ਬਖ਼ਤਾ ਨਾਮ ਦਾ ਇੱਕ ਗਰੀਬ ਘੁਮਿਆਰ ਰਹਿੰਦਾ ਸੀ। ਉਹ ਮਿੱਟੀ ਦੇ ਸੋਹਣੇ-ਸੋਹਣੇ ਬਰਤਨ ਬਣਾਉਂਦਾ ਤੇ ਫਿਰ ਸ਼ਾਮ ਨੂੰ ਉਹਨਾਂ ਨੂੰ ਆਪਣੇ ਗਧੇ 'ਤੇ ਲੱਦ ਕੇ ਸ਼ਹਿਰ ਵੇਚਣ ਜਾਇਆ ਕਰਦਾ ਸੀ। ਇਹ ਉਸ ਦਾ ਹਰ ਰੋਜ਼ ਦਾ ਕੰਮ ਸੀ। ਮਿਹਨਤ ਤਾਂ ਉਹ ਬਹੁਤ ਕਰਦਾ ਸੀ, ਪਰ ਫਿਰ ਵੀ ਜ਼ਿੰਦਗੀ ਬੜੀ ਹੀ ਮੁਸ਼ਕਿਲ ਨਾਲ ਕੱਟ ਰਹੀ ਸੀ। ਪਰ ਉਹ ਨਾ ਅੱਕਦਾ, ਨਾ ਥੱਕਦਾ ਤੇ ਇਮਾਨਦਾਰੀ ਨਾਲ ਆਪਣਾ ਕੰਮ ਵਿੱਚ ਲੱਗਿਆ ਰਹਿੰਦਾ ਸੀ। ਉਸ ਦੀ ਬਸਤੀ ਦੇ ਕੋਲ ਹੀ ਇੱਕ ਸੰਘਣਾ ਜੰਗਲ ਸੀ। ਇਸ ਵਿੱਚ ਇੱਕ ਖੂੰਖਾਰ ਸ਼ੇਰ ਦਾ ਆਤੰਕ ਸੀ। ਬਸਤੀ ਦੇ ਸਾਰੇ ਲੋਕ ਉਸ ਸ਼ੇਰ ਤੋਂ ਬਹੁਤ ਪਰੇਸ਼ਾਨ ਸਨ। ਉਹ ਕਦੇ ਕਿਸੇ ਜਾਨਵਰ ਤੇ ਕਦੇ ਕਿਸੇ ਇਨਸਾਨ ਦਾ ਸ਼ਿਕਾਰ ਕਰਦਾ ਰਹਿੰਦਾ ਸੀ। ਬਸਤੀ ਵਿੱਚ ਡਰ ਦਾ ਮਾਹੌਲ ਬਣਿਆ ਰਹਿੰਦਾ ਸੀ। ਕਈ ਵਾਰ ਬਸਤੀ ਦੇ ਲੋਕਾਂ ਨੇ ਸ਼ੇਰ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਹਰ ਵਾਰ ਬਚ ਜਾਂਦਾ ਸੀ। ਲੋਕਾਂ ਨੇ ਰਾਤ ਦੇ ਸਮੇਂ ਘਰੋਂ ਬਾਹਰ ਨਿਕਲਣਾ ਵੀ ਬੰਦ ਕਰ ਦਿੱਤਾ ਸੀ। ਨਸੀਬ ਬਖ਼ਤਾ ਇਹਨਾਂ ਗੱਲਾਂ ਤੋਂ ਬੇਖ਼ਬਰ ਹੀ ਰਹਿੰਦਾ ਸੀ ਤੇ ਆਪਣੇ ਕੰਮ ਵਿੱਚ ਲੱਗਿਆ ਰਹਿੰਦਾ। ਉਹ ਸਵੇਰੇ ਪਹਿਲਾਂ ਤਾਂ ਮਿੱਟੀ ਲਿਆਉਂਦਾ, ਫਿਰ ਉਸ ਤੋਂ ਬਰਤਨ ਬਣਾਉਂਦਾ, ਫਿਰ ਭੱਠੀ ਵਿੱਚ ਉਹਨਾਂ ਨੂੰ ਪਕਾਉਂਦਾ ਤੇ ਫਿਰ ਸ਼ਾਮ ਨੂੰ ਸ਼ਹਿਰ ਵੇਚਣ ਲਈ ਚਲਾ ਜਾਂਦਾ। ਇਸ ਤਰ੍ਹਾਂ ਉਸ ਦੀ ਜ਼ਿੰਦਗੀ ਗੁਜ਼ਰ ਰਹੀ ਸੀ। ਇੱਕ ਦਿਨ ਉਹ ਸ਼ਹਿਰ ਤੋਂ ਵਾਪਸ ਆਇਆ। ਉਸ ਦਿਨ ਉਹ ਬਹੁਤ ਥੱਕ ਗਿਆ ਸੀ। ਅਕਸਰ ਉਹ ਗਧੇ ਨੂੰ ਬਾੜੇ ਵਿੱਚ ਇੱਕ ਕੋਠੇ ਵਿੱਚ ਬੰਨ੍ਹਦਾ ਸੀ, ਪਰ ਉਸ ਨੂੰ ਬੜੀ ਹੀ ਥਕਾਵਟ ਸੀ। ਉਸ ਨੇ ਗਧੇ ਨੂੰ ਉਸ ਦਿਨ ਉਸ ਨੇ ਗਧੇ ਨੂੰ ਵਿਹੜੇ ਵਿੱਚ ਦਰੱਖਤ ਨਾਲ ਹੀ ਬੰਨ੍ਹ ਦਿੱਤਾ ਤੇ ਸੌਂ ਗਿਆ। ਉੱਧਰ ਜੰਗਲ ਵਿੱਚ ਤੇਜ਼ ਹਨੇਰੀ-ਤੂਫ਼ਾਨ ਆ ਗਿਆ। ਬਹੁਤ ਤੇਜ਼ ਹਵਾਵਾਂ ਚੱਲ ਰਹੀਆਂ ਸਨ। ਕਈ ਦਰੱਖਤ ਜੜ੍ਹਾਂ ਤੋਂ ਹੀ ਉੱਖੜ ਗਏ ਸਨ। ਸ਼ੇਰ ਉਸ ਸਮੇਂ ਆਪਣੇ ਸ਼ਿਕਾਰ ਲਈ ਨਿਕਲਿਆ ਸੀ, ਪਰ ਇਸ ਤਰ੍ਹਾਂ ਦੇ ਤੂਫ਼ਾਨ ਨੂੰ ਦੇਖ ਕੇ ਉਹ ਵੀ ਡਰ ਗਿਆ ਸੀ। ਸ਼ਿਕਾਰ ਦਾ ਇਰਾਦਾ ਛੱਡ ਕੇ ਉਸ ਨੇ ਆਪਣੇ ਲਈ ਸੁਰੱਖਿਅਤ ਜਗ੍ਹਾ ਲੱਭਣ ਲੱਗਾ। ਭੱਜਦੇ-ਭੱਜਦੇ ਉਸ ਨੂੰ ਬਸਤੀ ਦੇ ਨੇੜੇ ਇੱਕ ਪੁਰਾਣੀ ਝੌਂਪੜੀ ਦਿਸੀ। ਉਹ ਝੌਂਪੜੀ ਬਹੁਤ ਸਮੇਂ ਤੋਂ ਖਾਲੀ ਹੀ ਪਈ ਸੀ। ਸ਼ੇਰ ਨੇ ਸੋਚਿਆ, ਤੂਫ਼ਾਨ ਤੋਂ ਬਚਣ ਲਈ ਇਹ ਇੱਕ ਵਧੀਆ ਥਾਂ ਹੈ। ਉਹ ਝੌਂਪੜੀ ਵਿੱਚ ਗਿਆ ਤੇ ਕੋਨੇ ਨਾਲ ਲੱਗ ਕੇ ਬੈਠ ਗਿਆ ਤੇ ਸੌਂ ਗਿਆ। ਉੱਧਰ ਨਸੀਬ ਬਖ਼ਤਾ ਨੂੰ ਖ਼ਿਆਲ ਆਇਆ ਕਿ ਉਸ ਦਾ ਗਧਾ ਤਾਂ ਬਾਹਰ ਹੀ ਬੰਨ੍ਹਿਆ ਹੋਇਆ ਹੈ, ਵਿਚਾਰਾ ਮੀਂਹ ਵਿੱਚ ਭਿੱਜ ਰਿਹਾ ਹੋਣਾ। ਉਹਨੇ ਬਾਹਰ ਆ ਕੇ ਵੇਖਿਆ, ਗਧਾ ਉੱਥੇ ਨਹੀਂ ਸੀ, ਸਿਰਫ਼ ਉਸ ਦੀ ਰੱਸੀ ਸੀ। ਉਸ ਨੇ ਸੋਚਿਆ, ਸ਼ਾਇਦ ਗਧਾ ਮੀਂਹ ਤੋਂ ਬਚਣ ਲਈ ਰੱਸਾ ਤੁੜਾ ਕੇ ਚਲਾ ਗਿਆ ਹੈ।
ਕਿਸੇ ਝੌਂਪੜੀ ਵਿੱਚ ਜਾ ਕੇ ਲੁਕ ਗਿਆ ਹੋਣਾ। ਇਹ ਸੋਚਦਾ ਹੋਇਆ ਉਹ ਮੀਂਹ ਦੀ ਪਰਵਾਹ ਨਾ ਕੀਤੇ ਬਿਨਾਂ ਜੰਗਲ ਵੱਲ ਗਧੇ ਨੂੰ ਲੱਭਣ ਲਈ ਚੱਲ ਪਿਆ। ਇੱਕ ਘੰਟੇ ਬਾਅਦ ਉਹ ਇੱਕ ਸੁੰਨਸਾਨ ਝੌਂਪੜੀ ਕੋਲ ਪਹੁੰਚਿਆ। ਬਿਜਲੀ ਚਮਕ ਰਹੀ ਸੀ, ਜਿਸ ਨਾਲ ਥੋੜ੍ਹੀ-ਥੋੜ੍ਹੀ ਰੋਸ਼ਨੀ ਹੋ ਰਹੀ ਸੀ। ਬਿਜਲੀ ਦੀ ਚਮਕ ਵਿੱਚ ਉਸ ਨੇ ਦੇਖਿਆ ਕਿ ਝੌਂਪੜੀ ਵਿੱਚ ਕੋਈ ਵੱਡਾ ਜਾਨਵਰ ਸੌਂ ਰਿਹਾ ਹੈ। ਉਹ ਬਹੁਤ ਖੁਸ਼ੀ ਨਾਲ ਉੱਚੀ ਦੇਣੇ ਬੋਲਿਆ, "ਮਿਲ ਗਿਆ, ਮਿਲ ਗਿਆ ਮੇਰਾ ਗਧਾ! ਉਹ ਬੜੇ ਆਰਾਮ ਨਾਲ ਇੱਥੇ ਪਿਆ ਏਂ। ਮੈਂ ਇਸ ਤੂਫ਼ਾਨ ਵਿੱਚ ਭਟਕ ਰਿਹਾ ਹਾਂ।" ਅਸਲ ਵਿੱਚ ਉਹ ਗਧਾ ਨਹੀਂ ਸੀ। ਉਹ ਉਹੀ ਖੂੰਖਾਰ ਸ਼ੇਰ ਸੀ, ਜੋ ਮੀਂਹ ਤੋਂ ਬਚਣ ਲਈ ਉਸ ਝੌਂਪੜੀ ਦਾ ਸਹਾਰਾ ਲਿਆ ਪਿਆ ਸੀ। ਪਰ ਹਨੇਰੇ ਦੀ ਵਜ੍ਹਾ ਕਰਕੇ ਨਸੀਬ ਬਖਤਾ ਨੂੰ ਗਧੇ ਤੇ ਸ਼ੇਰ ਵਿੱਚ ਫ਼ਰਕ ਨਹੀਂ ਸੀ ਪਤਾ ਲੱਗ ਰਿਹਾ। ਉਹ ਗੁੱਸੇ ਵਿੱਚ ਸੀ। ਉਸ ਨੇ ਸ਼ੇਰ ਦੀ ਪਿੱਠ 'ਤੇ ਤੇ ਮੂੰਹ 'ਤੇ ਦੋ-ਚਾਰ ਥੱਪੜ ਲਾਏ ਤੇ ਉਸ ਉੱਤੇ ਸਵਾਰ ਹੋ ਗਿਆ। ਜਿਵੇਂ ਹੀ ਸ਼ੇਰ ਉੱਠਿਆ, ਉਸ ਨੇ ਰੱਸੀ ਨੂੰ ਕੱਸ ਕੇ ਫੜ ਲਿਆ ਤੇ ਕਿਤੇ ਗਧਾ ਫੇਰ ਨਾ ਭੱਜ ਜਾਵੇ। ਉਹ ਕਹਿੰਦਾ, "ਕੰਨ ਖੋਲ੍ਹ ਕੇ ਸੁਣ ਲੈ, ਜੇ ਦੁਬਾਰਾ ਭੱਜਣ ਦੀ ਕੋਸ਼ਿਸ਼ ਕੀਤੀ ਨਾ, ਤਾਂ ਤੈਨੂੰ ਚਾਰੇ ਵਿੱਚ ਜ਼ਹਿਰ ਦੇ ਕੇ ਮਾਰ ਦਿਆਂਗਾ।" ਸ਼ੇਰ ਬੜਾ ਡਰ ਗਿਆ ਸੀ ਤੇ ਸੋਚਣ ਲੱਗਿਆ, "ਜੇ ਮੈਂ ਇਸ ਦੀ ਗੱਲ ਨਾ ਮੰਨੀ ਤਾਂ ਪਤਾ ਨਹੀਂ ਮੇਰਾ ਕੀ ਹਾਲ ਕਰੇਗਾ।" ਉਸ ਨੇ ਉਸ ਦੀ ਗੱਲ ਮੰਨੀ। ਨਸੀਬ ਬਖਤਾ ਉਸ ਦੀ ਪਿੱਠ 'ਤੇ ਬੈਠਾ ਸੀ ਤੇ ਸ਼ੇਰ ਜ਼ੋਰ-ਜ਼ੋਰ ਦੀ ਭੱਜੀ ਜਾ ਰਿਹਾ ਸੀ। ਮੀਂਹ ਹੋਰ ਤੇਜ਼ ਪੈ ਰਿਹਾ ਸੀ। ਉਹ ਉਸ ਦਰੱਖਤ ਵੱਲ ਪਹੁੰਚ ਗਏ ਜਿੱਥੇ ਉਸ ਨੇ ਗਧੇ ਨੂੰ ਬੰਨ੍ਹਿਆ ਸੀ ਤੇ ਉੱਥੇ ਉਸ ਨੇ ਸ਼ੇਰ ਨੂੰ ਜ਼ੋਰ ਨਾਲ ਦੋ-ਤਿੰਨ ਰੱਸੀਆਂ ਨਾਲ ਬੰਨ੍ਹ ਦਿੱਤਾ ਤੇ ਫਿਰ ਬੇਫ਼ਿਕਰਾ ਹੋ ਕੇ ਸੌਂ ਗਿਆ। ਸਵੇਰ ਹੋਈ ਤੇ ਲੋਕ ਰੋਜ਼ ਦੀ ਤਰ੍ਹਾਂ ਆਪਣੇ ਕੰਮਾਂ 'ਤੇ ਜਾਣ ਲੱਗੇ ਤੇ ਵੇਖਦੇ ਹਨ ਕਿ ਨਸੀਬ ਬਖਤਾ ਦੇ ਘਰ ਦੇ ਬਾਹਰ ਖ਼ਤਰਨਾਕ ਸ਼ੇਰ ਦਰੱਖਤ ਨਾਲ ਬੰਨ੍ਹਿਆ ਹੋਇਆ ਸੀ। ਸਭ ਪਾਸੇ ਚਰਚਾ ਹੋ ਗਈ। ਸਭ ਨਸੀਬ ਬਖਤਾ ਦਾ ਧੰਨਵਾਦ ਕਰ ਰਹੇ ਸਨ ਤੇ ਸ਼ੁਕਰ ਹੈ ਰੱਬ ਦਾ, ਇਹ ਸ਼ੇਰ ਨੇ ਸਾਡਾ ਬਹੁਤ ਨੁਕਸਾਨ ਕੀਤਾ ਸੀ। ਤੇ ਉੱਧਰ ਨਸੀਬ ਬਖਤਾ ਦੀ ਸਮਝ ਵਿੱਚ ਕੁਝ ਨਹੀਂ ਆ ਰਿਹਾ ਸੀ ਤੇ ਸਭ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਸਾਰੇ ਪਾਸੇ ਉਸ ਦੀ ਬੱਲੇ-ਬੱਲੇ ਹੋ ਰਹੀ ਸੀ। ਦੂਜੇ ਪਾਸੇ ਉਸ ਨਗਰ ਦਾ ਰਾਜਾ ਬਹੁਤ ਹੀ ਚਿੰਤਾ ਵਿੱਚ ਸੀ। ਗੁਆਂਢੀ ਦੇਸ਼ ਦਾ ਰਾਜਾ ਬਹੁਤ ਤਾਕਤਵਰ ਸੀ ਤੇ ਉਹ ਉਸ ਦੇ ਰਾਜ 'ਤੇ ਕਬਜ਼ਾ ਕਰਨਾ ਚਾਹੁੰਦਾ ਸੀ। ਦੋਵੇਂ ਰਾਜਿਆਂ ਵਿੱਚ ਲੜਾਈ ਚੱਲ ਪਈ ਸੀ। ਰਾਜਾ ਜਾਣਦਾ ਸੀ ਕਿ ਉਸ ਦੀ ਸੈਨਾ ਬਹਾਦਰ ਤਾਂ ਹੈ, ਪਰ ਦੁਸ਼ਮਣ ਦੀ ਸੈਨਾ ਗਿਣਤੀ ਵਿੱਚ ਬਹੁਤ ਜ਼ਿਆਦਾ ਸੀ। ਉਸ ਨੂੰ ਅਜਿਹਾ ਵੀਰ ਸੈਨਾਪਤੀ ਦੀ ਜ਼ਰੂਰਤ ਸੀ, ਜੋ ਉਸ ਦੀ ਸੈਨਾ ਦੀ ਚੰਗੀ ਤਰ੍ਹਾਂ ਕਮਾਨ ਸੰਭਾਲ ਸਕੇ ਤੇ ਦੁਸ਼ਮਣ ਨੂੰ ਹਮੇਸ਼ਾ ਲਈ ਭਜਾ ਦੇਵੇ। ਉਸ ਨੇ ਤੁਰੰਤ ਆਪਣੇ ਮੰਤਰੀਆਂ ਨੂੰ ਦਰਬਾਰ ਵਿੱਚ ਬੁਲਾਇਆ।
ਤੇ ਕਹਿਣ ਲੱਗਾ ਕਿ ਕੋਈ ਅਜਿਹਾ ਯੋਧਾ ਹੈ ਜੋ ਯੁੱਧ ਨੂੰ ਜਿੱਤਣ ਵਿੱਚ ਮਦਦ ਕਰ ਸਕੇ। ਗੱਲਾਂ-ਗੱਲਾਂ ਵਿੱਚ ਉਸ ਦੇ ਇੱਕ ਵਜ਼ੀਰ ਨੂੰ ਯਾਦ ਆਇਆ ਤੇ ਉਹ ਜੋਸ਼ ਵਿੱਚ ਜ਼ੋਰ ਦੀ ਬੋਲਿਆ, "ਮਹਾਰਾਜ, ਸਾਨੂੰ ਕਿਤੇ ਹੋਰ ਲੱਭਣ ਦੀ ਜ਼ਰੂਰਤ ਨਹੀਂ। ਸਾਡੇ ਆਪਣੇ ਰਾਜ ਵਿੱਚ ਹੀ ਇੱਕ ਬਹਾਦਰ ਵਿਅਕਤੀ ਹੈ, ਜਿਸ ਨੇ ਹੁਣੇ-ਹੁਣੇ ਆਪਣੀ ਬਹਾਦਰੀ ਦਾ ਸਬੂਤ ਦਿੱਤਾ ਹੈ।" ਤੇ ਰਾਜੇ ਨੇ ਕਿਹਾ, "ਕੌਣ ਹੈ ਉਹ?" ਤਾਂ ਵਜ਼ੀਰ ਕਹਿੰਦਾ, "ਹੋਰ ਕੋਈ ਨਹੀਂ, ਉਹ ਇੱਕ ਘੁਮਿਆਰ ਨਸੀਬ ਬਖਤਾ ਹੈ, ਜਿਸ ਨੇ ਆਪਣੀ ਬਹਾਦਰੀ ਨਾਲ ਇੱਕ ਖੂੰਖਾਰ ਸ਼ੇਰ ਨੂੰ ਜਿੰਦਾ ਫੜ ਲਿਆ ਹੈ। ਇਹ ਬਹਾਦਰ ਹੀ ਆਪਣੀ ਸੈਨਾ ਦੀ ਕੰਬਾਲ ਕਮਾਨ ਸੰਭਾਲ ਸਕਦਾ ਹੈ ਤੇ ਜਿੱਤ ਦਵਾ ਸਕਦਾ ਹੈ।" ਫਿਰ ਰਾਜੇ ਨੇ ਇੱਕ ਸਿਪਾਹੀ ਨੂੰ ਨਸੀਬ ਬਖਤਾ ਦੇ ਘਰ ਭੇਜਿਆ। ਜਦੋਂ ਨਸੀਬ ਬਖਤਾ ਨੂੰ ਪਤਾ ਲੱਗਿਆ ਕਿ ਉਸ ਦੀ ਸੈਨਾ ਦਾ ਸੈਨਾਪਤੀ ਬਣਨ ਜਾ ਰਿਹਾ ਹੈ, ਤਾਂ ਉਹ ਉਸ ਨੂੰ ਇਹ ਗੱਲ ਕਿਸੇ ਮਜ਼ਾਕ ਤੋਂ ਘੱਟ ਨਹੀਂ ਲੱਗੀ। ਪਰ ਮਹਾਰਾਜ ਦੇ ਆਦੇਸ਼ ਨੂੰ ਟਾਲਿਆ ਨਹੀਂ ਜਾ ਸਕਦਾ ਸੀ। ਉਹ ਮਹਿਲ ਪਹੁੰਚਿਆ। ਮਹਿਲ ਵਿੱਚ ਰਾਜੇ ਨੇ ਉਸ ਦੀ ਖੂਬ ਆਓ-ਭਗਤ ਕੀਤੀ ਤੇ ਫਿਰ ਆਦੇਸ਼ ਦਿੱਤਾ ਕਿ ਅਗਲੇ ਦਿਨ ਫਿਰ ਦਰਬਾਰ ਵਿੱਚ ਦਾਖ਼ਲ ਹੋਵੇ। ਨਸੀਬ ਬਖਤਾ ਸੋਚਣ ਲੱਗਾ, ਇਹ ਸਭ ਉਸ ਗਧੇ ਦੀ ਵਜ੍ਹਾ ਨਾਲ ਹੋਇਆ ਹੈ, ਜੋ ਸ਼ੇਰ ਬਣ ਬੈਠਿਆ। ਆਖ਼ਿਰਕਾਰ ਨਸੀਬ ਬਖਤਾ ਨੂੰ ਸੈਨਾ ਦਾ ਸੈਨਾਪਤੀ ਬਣਾ ਦਿੱਤਾ ਗਿਆ। ਉਸ ਨੇ ਨਾ ਕਦੇ ਤਲਵਾਰ ਚਲਾਈ ਸੀ ਤੇ ਨਾ ਕਦੇ ਘੋੜਸਵਾਰੀ ਕੀਤੀ ਸੀ। ਜਿਵੇਂ ਹੀ ਉਹ ਘਰ ਪਹੁੰਚਿਆ ਤਾਂ ਸ਼ੇਰ ਨੂੰ ਗੁੱਸੇ ਵਿੱਚ ਕਹਿਣ ਲੱਗਾ, "ਜੇਕਰ ਤੂੰ ਗਧਾ ਹੀ ਬਣਿਆ ਰਹਿੰਦਾ ਤਾਂ ਅੱਜ ਮੈਂ ਆਰਾਮ ਨਾਲ ਮਿੱਟੀ ਦੇ ਬਰਤਨ ਬਣਾ ਰਿਹਾ ਹੁੰਦਾ। ਹੁਣ ਦੇਖ, ਮੈਨੂੰ ਸੈਨਾਪਤੀ ਬਣਾ ਦਿੱਤਾ ਹੈ, ਜਦੋਂ ਕਿ ਮੈਨੂੰ ਕੁਝ ਵੀ ਨਹੀਂ ਆਉਂਦਾ।" ਤੇ ਅੰਦਰ ਉਸ ਦੀ ਪਤਨੀ ਗੱਲਾਂ ਸੁਣ ਕੇ ਹੱਸ ਪਈ ਤੇ ਕਹਿੰਦੀ, "ਇਸ ਵਿੱਚ ਸ਼ੇਰ ਦੀ ਕੀ ਗਲਤੀ ਹੈ? ਰੱਬ ਦਾ ਸ਼ੁਕਰ ਮਨਾਓ, ਤੁਹਾਨੂੰ ਐਡਾ ਵੱਡਾ ਅਹੁਦਾ ਮਿਲਿਆ ਹੈ। ਜੇ ਰੱਬ ਨੇ ਇਹ ਅਹੁਦਾ ਦਿੱਤਾ ਹੈ ਤਾਂ ਅੱਗੇ ਵੀ ਸਹਾਇਤਾ ਕਰੇਗਾ।" ਅਗਲੇ ਦਿਨ ਉਹ ਆਪਣੀ ਘਰਵਾਲੀ ਨੂੰ ਲੈ ਕੇ ਰਾਜ ਦਰਬਾਰ ਪਹੁੰਚਿਆ। ਰਾਜਾ ਬਹੁਤ ਖੁਸ਼ ਹੋਇਆ। ਉਸ ਦੀ ਬਹੁਤ ਖਾਤਰਦਾਰੀ ਕੀਤੀ ਤੇ ਫਿਰ ਰਾਜਾ ਕਹਿੰਦਾ, "ਸਾਡਾ ਪੜੋਸੀ ਰਾਜਾ ਬਾਰ-ਬਾਰ ਹਮਲੇ ਕਰ ਰਿਹਾ ਹੈ। ਹਾਲਾਂਕਿ ਸਾਡੀ ਸੈਨਾ ਬਹਾਦਰ ਹੈ, ਪਰ ਹੁਣ ਇੱਕ ਯੋਗ ਸੈਨਾਪਤੀ ਦੀ ਜ਼ਰੂਰਤ ਹੈ। ਕੱਲ੍ਹ ਦੁਸ਼ਮਣ ਦੀ ਸੈਨਾ ਸਾਡੇ ਰਾਜ ਵਿੱਚ ਪਹੁੰਚਣ ਵਾਲੀ ਹੈ। ਤੂੰ ਸੈਨਾ ਦੀ ਕਮਾਨ ਸੰਭਾਲੀਂ ਤੇ ਦੁਸ਼ਮਣ ਨੂੰ ਅਜਿਹਾ ਸਬਕ ਸਿਖਾਵੀਂ ਕਿ ਦੁਸ਼ਮਣ ਦੀ ਸੈਨਾ ਦੁਬਾਰਾ ਸਾਡੇ ਰਾਜ ਵੱਲ ਅੱਖ ਉਠਾ ਕੇ ਨਾ ਵੇਖੇ।" ਰਾਜੇ ਨੇ ਨਸੀਬ ਬਖਤਾ ਤੇ ਉਸ ਦੀ ਪਤਨੀ ਦੇ ਲਈ ਇੱਕ ਸ਼ਾਨਦਾਰ ਮਹਿਲ ਦਿੱਤਾ। ਉੱਥੇ ਇੱਕ ਕਾਲਾ ਘੋੜਾ ਖੜ੍ਹਾ ਸੀ, ਜੋ ਕਿ ਉਸ ਨੂੰ ਯੁੱਧ ਦੇ ਮੈਦਾਨ ਵਿੱਚ ਲੈ ਕੇ ਜਾਣ ਲਈ ਤਿਆਰ ਸੀ। ਪਰ ਨਸੀਬ ਬਖਤਾ ਪੂਰੀ ਰਾਤ ਸੌਂ ਨਾ ਸਕਿਆ। ਉਹ ਪਰੇਸ਼ਾਨ ਸੀ, ਕਿਉਂਕਿ ਉਸ ਨੇ ਕਦੇ ਘੋੜਸਵਾਰੀ ਨਹੀਂ ਸੀ ਕੀਤੀ।
ਉਹ ਸੋਚਣ ਲੱਗਾ, ਜੇਕਰ ਮੈਂ ਘੋੜੇ ਤੋਂ ਡਿੱਗ ਪਿਆ ਤਾਂ ਸਾਰੇ ਹੱਸਣਗੇ ਤੇ ਕਹਿਣਗੇ, ਸੈਨਾਪਤੀ ਹੀ ਘੋੜੇ 'ਤੇ ਨਹੀਂ ਟਿਕ ਪਾਇਆ। ਸਵੇਰੇ ਉਸਨੇ ਆਪਣੀ ਪਤਨੀ ਨੂੰ ਉਠਾਇਆ ਤੇ ਦੋਵੇਂ ਅਸਤਬਲ ਪਹੁੰਚੇ। ਉੱਥੇ ਖੜ੍ਹਾ ਕਾਲਾ ਘੋੜਾ ਸੱਚੀ ਹੀ ਬਹੁਤ ਸੋਹਣਾ ਤੇ ਤਾਕਤਵਰ ਸੀ। ਨਸੀਬ ਬਖਤਾ ਕਹਿੰਦਾ, ਇਹ ਘੋੜਾ ਤਾਂ ਬਹੁਤ ਉੱਚਾ ਹੈ, ਮੈਂ ਇਸ 'ਤੇ ਕਿਵੇਂ ਚੜ੍ਹਾਂ? ਤਾਂ ਉਸਦੀ ਪਤਨੀ ਨੇ ਕਿਹਾ, ਮੇਜ਼ ਉਸਦੇ ਕੋਲ ਰੱਖ ਦਿੱਤਾ ਤੇ ਇਸ 'ਤੇ ਚੜ੍ਹ ਕੇ ਘੋੜੇ 'ਤੇ ਬੈਠ ਜਾਓ। ਉਹ ਬੜੀ ਮੁਸ਼ਕਿਲ ਨਾਲ ਘੋੜੇ 'ਤੇ ਬੈਠਿਆ ਤੇ ਕਹਿੰਦਾ, ਮੇਰੇ ਦੋਵੇਂ ਪੈਰ ਰਕਾਬ ਨਾਲ ਕੱਸ ਕੇ ਬੰਨ੍ਹ ਦਿਓ। ਕਿਤੇ ਐਂ ਨਾ ਹੋਵਾਂ ਕਿ ਮੈਂ ਰਸਤੇ ਵਿੱਚ ਹੀ ਡਿੱਗ ਜਾਵਾਂ। ਉਸਦੀ ਪਤਨੀ ਨੇ ਰਕਾਬ ਨਾਲ ਉਸਦੇ ਪੈਰ ਕੱਸ ਕੇ ਬੰਨ੍ਹ ਦਿੱਤੇ ਤੇ ਨਸੀਬ ਬਖਤਾ ਕਹਿੰਦਾ, ਹੁਣ ਮੇਰੇ ਦੋਵੇਂ ਹੱਥ ਇਸ ਘੋੜੇ ਦੀ ਰਕਾਬ ਘੋੜੇ ਦੀ ਗਰਦਨ ਨਾਲ ਬੰਨ੍ਹ ਦਿਓ, ਤਾਂ ਮੈਂ ਪੂਰੀ ਤਰ੍ਹਾਂ ਸੁਰੱਖਿਅਤ ਹੋ ਰਹਾ ਹੋ ਜਾਵਾਂਗਾ। ਘੋੜਾ ਅਸਤਬਲ ਦੇ ਬਾਹਰ ਨਿਕਲਣ ਨੂੰ ਬੇਤਾਬ ਸੀ। ਇਸ ਤੋਂ ਪਹਿਲਾਂ ਕਿ ਉਸਦੀ ਪਤਨੀ ਉਸਦੇ ਹੱਥ ਬੰਨ੍ਹਦੀ, ਘੋੜਾ ਅਚਾਨਕ ਹੀ ਬਾਹਰ ਭੱਜ ਲਿਆ। ਨਸੀਬ ਬਖਤਾ ਰੱਸੀਆਂ ਦੇ ਸਹਾਰੇ ਬੰਨ੍ਹਿਆ ਹੋਇਆ ਸੀ। ਘੋੜਾ ਆਤੰਕ ਮਚਾਉਂਦਾ ਹੋਇਆ ਨਦੀ ਪਾਰ ਕਰ ਗਿਆ ਤੇ ਯੁੱਧ ਦੇ ਮੈਦਾਨ ਵੱਲ ਦੌੜਦਾ ਜਾ ਰਿਹਾ ਸੀ। ਨਸੀਬ ਬਖਤਾ ਅਰਦਾਸ ਕਰ ਰਿਹਾ ਸੀ, ਹੇ ਰੱਬਾ, ਤੂੰ ਹੀ ਐ ਮੈਨੂੰ ਜਿਸਨੇ ਇੱਕ ਘੁਮਿਆਰ ਤੋਂ ਸੈਨਾਪਤੀ ਬਣਾਇਆ ਹੈ। ਤੂੰ ਹੀ ਮੇਰੀ ਰੱਖਿਆ ਕਰ। ਹੁਣ ਮੇਰੀ ਇੱਜ਼ਤ ਤੇ ਇਸ ਰਾਜ ਦੀ ਰੱਖਿਆ ਤੇਰੇ ਹੱਥ ਵਿੱਚ ਹੈ। ਘੋੜਾ ਯੁੱਧ ਦੇ ਮੈਦਾਨ ਵੱਲ ਦੌੜਿਆ ਜਾ ਰਿਹਾ ਸੀ ਤੇ ਨਸੀਬ ਬਖਤਾ ਨੂੰ ਇਸ ਦਾ ਪਤਾ ਲੱਗ ਚੁੱਕਿਆ ਸੀ ਕਿ ਇਹ ਯੁੱਧ ਦੇ ਮੈਦਾਨ ਵੱਲ ਜਾ ਰਿਹਾ ਹੈ। ਉਹ ਤੰਬੂਆਂ ਦੇ ਕੋਲ ਪਹੁੰਚਣ ਵਾਲਾ ਸੀ। ਉਸਨੇ ਚੱਲਦੇ ਘੋੜੇ 'ਤੇ ਇੱਕ ਦਰੱਖਤ ਦੀ ਟਾਹਣੀ ਨੂੰ ਹੱਥ ਪਾਇਆ, ਪਰ ਘੋੜਾ ਇੰਨਾ ਤੇਜ਼ ਸੀ ਕਿ ਟਾਹਣੀ ਟੁੱਟ ਕੇ ਉਸਦੇ ਹੱਥ ਵਿੱਚ ਆ ਗਈ। ਇਹ ਸਭ ਦੁਸ਼ਮਣ ਸੈਨਾ ਦਾ ਸਿਪਾਹੀ ਵੇਖ ਰਿਹਾ ਸੀ। ਉਹ ਉੱਚੀ-ਉੱਚੀ ਕਹਿਣ ਲੱਗਾ, ਭੱਜੋ, ਆਪਣੀ ਜਾਨ ਬਚਾਓ, ਦੁਸ਼ਮਣ ਸੈਨਾ ਦਾ ਸੈਨਾਪਤੀ ਆ ਰਿਹਾ ਹੈ। ਇਹ ਉਹੀ ਸੈਨਾਪਤੀ ਹੈ ਜਿਸ ਨੇ ਜਿੰਦਾ ਸ਼ੇਰ ਨੂੰ ਫੜਿਆ ਹੈ। ਜਿਵੇਂ ਕਿਵੇਂ ਦਰੱਖਤ ਦੀਆਂ ਟਾਹਣੀਆਂ ਤੋੜਦਾ ਆ ਰਿਹਾ ਹੈ, ਇੱਕ ਤੂਫਾਨ ਦੀ ਤਰ੍ਹਾਂ। ਭੱਜੋ, ਭੱਜੋ। ਤੇ ਨਸੀਬ ਬਖਤਾ ਦੀ ਸੈਨਾ ਵੀ ਪਿੱਛੇ ਹੀ ਆ ਰਹੀ ਸੀ। ਉਹ ਕਹਿੰਦਾ, ਜਿਸ ਸੈਨਾ ਦਾ ਸੈਨਾਪਤੀ ਇੰਨਾ ਤਾਕਤਵਰ ਹੈ, ਸੈਨਾ ਕਿੰਨੀ ਤਾਕਤਵਰ ਹੋਵੇਗੀ? ਉਸ ਦੀ ਗੱਲ ਸੁਣ ਕੇ ਦੂਰੋਂ ਦੁਸ਼ਮਣ ਦੀ ਸੈਨਾ ਘੋੜਿਆਂ 'ਤੇ ਸਵਾਰ ਹੋ ਕੇ ਮੈਦਾਨ ਛੱਡ ਕੇ ਭੱਜਣ ਲੱਗੀ ਤੇ ਰਾਜੇ ਨੇ ਸ਼ਾਂਤੀ ਪੱਤਰ ਆਪਣੇ ਤੰਬੂ ਵਿੱਚ ਲਿਖ ਕੇ ਛੱਡ ਦਿੱਤਾ ਤੇ ਫਿਰ ਕਦੇ ਵਾਪਸ ਹਮਲਾ ਨਾ ਕਰਨ ਦਾ ਵਾਅਦਾ ਕੀਤਾ। ਨਸੀਬ ਬਖਤਾ ਤੰਬੂ ਵਿੱਚ ਗਿਆ ਤੇ ਪੱਤਰ ਆਪਣੀ ਜੇਬ ਵਿੱਚ ਪਾ ਲਿਆ ਤੇ ਘਰ ਪਹੁੰਚਿਆ ਬਹੁਤ ਥੱਕਿਆ ਹੋਇਆ, ਜ਼ਖਮੀ, ਬੁਰੀ ਹਾਲਤ ਵਿੱਚ, ਤੇ ਆਪਣੀ ਪਤਨੀ ਨੂੰ ਪੱਤਰ ਰਾਜੇ ਨੂੰ ਦੇਣ ਲਈ ਕਿਹਾ। ਉਹ ਬਿਸਤਰ 'ਤੇ ਲੇਟ ਗਿਆ ਤੇ ਕਹਿੰਦਾ, ਮੇਰੇ ਵਿੱਚ ਉੱਠਣ ਦੀ ਹਿੰਮਤ ਨਹੀਂ ਹੈ। ਉਸ ਦੀ ਪਤਨੀ ਪੱਤਰ ਰਾਜੇ ਕੋਲ ਲੈ ਗਈ ਤੇ ਰਾਜਾ ਪੱਤਰ ਪੜ੍ਹ ਕੇ ਬਹੁਤ ਖੁਸ਼ ਹੋਇਆ ਤੇ ਕਹਿੰਦਾ, ਨਸੀਬ ਬਖਤਾ ਕਿੱਥੇ ਹੈ? ਅਸੀਂ ਉਸ ਨੂੰ ਇਨਾਮ ਦੇਣਾ ਚਾਹੁੰਦੇ ਹਾਂ। ਤਾਂ ਉਸ ਦੀ ਪਤਨੀ ਕਹਿੰਦੀ, ਮਹਾਰਾਜ, ਉਹ ਘਰ ਆ ਕੇ ਸੌਂ ਗਏ। ਜੇ ਤੁਹਾਡੀ ਆਗਿਆ ਹੋਵੇ ਤਾਂ ਮੈਂ ਉਹਨਾਂ ਨੂੰ ਪੇਸ਼ ਹੋਣ ਲਈ ਕਹਿੰਦੀ ਹਾਂ। ਤਾਂ ਰਾਜੇ ਨੇ ਕਿਹਾ, ਨਹੀਂ, ਉਸ ਨੂੰ ਆਰਾਮ ਕਰਨ ਦਿਓ। ਅਗਲੇ ਦਿਨ ਨਸੀਬ ਬਖਤਾ ਪੈਦਲ ਹੀ ਮਹਿਲ ਜਾਣ ਲਈ ਤੁਰ ਪਿਆ। ਲੋਕ ਕਹਿੰਦੇ, ਸਾਡਾ ਸੈਨਾਪਤੀ ਕਿੰਨਾ ਸਧਾਰਨ ਹੈ, ਪੈਦਲ ਹੀ ਮਹਿਲ ਜਾ ਰਿਹਾ ਹੈ। ਲੋਕਾਂ ਨੇ ਉਸ ਦਾ ਪੂਰਾ ਸਵਾਗਤ ਕੀਤਾ। ਹੁਣ ਨਗਰ ਵਿੱਚ ਸ਼ਾਂਤੀ ਸੀ। ਕਿਸੇ ਨੇ ਉਸ ਰਾਜ 'ਤੇ ਹਮਲਾ ਕਰਨ ਬਾਰੇ ਕਦੇ ਨਹੀਂ ਸੋਚਿਆ। ਇਸ ਤਰ੍ਹਾਂ ਇੱਕ ਸਧਾਰਨ ਜਿਹੇ।